ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ UK ਦਾ ਸ਼ਹਿਰ Wolverhampton. ਪੰਜਾਬੀਆਂ ਨੂੰ ਬਹੁਤ ਪਸੰਦ ਹੈ ਜੀ Wolverhampton. ਉਹਨਾਂ ਦਾ ਸਭ ਤੋਂ ਜ਼ਿਆਦਾ ਖਾਸ ਇਹੋ ਹੁੰਦੀ ਹੈ ਵੀ Wolverhampton ਹੈ। ਇੱਕ ਤੇ ਸਭ ਤੋਂ ਵੱਡਾ ਫਾਇਦਾ ਹੈਗਾ ਹੈ, ਇਹ ਬਰਮਿੰਘਮ ਦੇ ਕੋਲ ਪੈ ਜਾਂਦਾ ਹੈਗਾ ਅਤੇ ਕਿਰਾਇਆ ਵੀ ਇੱਥੇ ਰੀਜ਼ਨੇਬਲ ਹੈਗਾ ਹੈ। ਆਪਣੇ ਘਰ ਲੈਣੇ ਉਹ ਵੀ ਥੋੜ੍ਹੇ ਸਸਤੇ ਮਿਲ ਜਾਂਦੇ ਵੇ, ਕਿਉਂਕਿ ਜਿਹੜੇ ਲੋਕ ਲੰਡਨ 'ਚ ਰਹਿੰਦੇ ਵੇ ਨਾ, ਉਹਨਾਂ ਨੂੰ ਉੱਥੇ ਕਿਰਾਇਆ ਨਹੀਂ ਵਾਰਾ ਖਾਂਦਾ। ਅਤੇ ਜਿਨ੍ਹਾਂ ਦੇ ਆਪਣੇ ਘਰ ਏ, ਉਹ ਵੀ ਉੱਥੇ ਆਪਣਾ ਘਰ ਵੇਚ ਕੇ ਨਾ ਅਤੇ ਇੱਥੇ ਆ ਕੇ ਦੋ ਮਕਾਨ ਰੱਖੇ ਉਹਨਾਂ ਨੇ ਓਨੇ ਪੈਸਿਆਂ 'ਚ ਹੀ। ਇੱਕ 'ਚ ਆਪ ਰਹਿੰਦੇ ਅਤੇ ਇੱਕ ਕਿਰਾਏ ਦਿੰਦੇ ਵੇ। ਤੁਹਾਨੂੰ ਪਤਾ ਦੇਸੀ ਦਿਮਾਗ ਏ, ਦੇਸੀ ਦਿਮਾਗ, ਹਰ ਕੋਈ ਸੋਚਦਾ ਵੀ ਪੈਸੇ ਕਿੱਥੋਂ ਬਚ ਸਕਦੇ ਵੇ, ਕਿਵੇਂ ਕਮਾਈ ਹੋ ਸਕਦੀ ਹੈ। ਬਾਕੀ ਜਿਨ੍ਹਾਂ ਦੀ ਲੰਡਨ 'ਚ ਸੈਟਿੰਗ ਏ, ਉਹ ਇੱਧਰ ਆਉਂਦੇ ਨਹੀਂ ਗੇ ਬਿਲਕੁਲ। ਲੰਡਨ ਤੁਹਾਨੂੰ ਪਤਾ ਫਿਰ ਦੁਨੀਆ ਦੀ ਕੈਪੀਟਲ ਹੈ, ਇੰਗਲੈਂਡ ਦੀ ਤਾਂ ਹੈ ਹੀ ਹੈ, ਦੁਨੀਆ ਦੀ ਕੈਪੀਟਲ ਹੈ। ਉਹ ਕਹਿੰਦੇ ਜਿਹਦਾ ਲੰਡਨ 'ਚ ਮਨ ਨਹੀਂ ਲੱਗਾ, ਉਹਦਾ ਦੁਨੀਆ ਦੇ ਕਿਸੇ ਸ਼ਹਿਰ 'ਚ ਮਨ ਨਹੀਂ ਲੱਗੇਗਾ। ਬਾਕੀ ਰਹਿ ਗਈ ਗੱਲ ਸੈਟਿੰਗ ਦੀ, ਜਿੱਥੇ ਕਿਸੇ ਸੈਟਿੰਗ ਹੋਈ ਹੈ। ਹੁਣ ਇੱਥੇ Wolverhampton 'ਚ ਪੰਜਾਬੀ ਬਹੁਤ ਸੈੱਟ ਹੈਗੇ ਆਪਣੇ। ਡੱਡੀ ਰੋਡ ਇਲਾਕਾ ਹੈਗਾ ਇੱਥੇ ਇੱਕ, ਉੱਥੇ ਪੰਜਾਬੀਆਂ ਨੇ ਆਪਣੇ ਝੰਡੇ ਗੱਡੇ ਵੇ, ਕਰਿਆਨੇ ਦੀ ਦੁਕਾਨਾਂ ਹੈਗੀਆਂ, ਰੈਸਟੋਰੈਂਟ ਹੈਗੇ ਵੇ, ਹਰ ਤਰ੍ਹਾਂ ਦੀ ਦੁਕਾਨ ਹੈਗੀ ਹੈ। ਉੱਥੇ ਉਹ ਆਪਣੀ ਕਮਾਈ ਕਰੀ ਜਾ ਰਹੇ ਵੇ। ਬੱਸਾਂ ਤੁਸੀਂ ਇੱਥੇ ਵੇਖ ਲਓ, ਤੁਹਾਨੂੰ ਤਕਰੀਬਨ ਇੱਥੇ ਪੰਜਾਬੀ ਡਰਾਈਵਰ ਮਿਲਣਗੇ। ਉਹਨਾਂ ਯੂਨੀਫਾਰਮ ਜਿਹੀ ਪਾਈ ਹੁੰਦੀ ਆਪਣੀ, ਉਹ ਆਪਣੇ ਝੰਡੇ ਗੱਡੀ ਜਾਂਦੇ ਵੇ। ਕਿਸੇ ਬੈਂਕ 'ਚ ਚਲੇ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਕਿਸੇ ਆਫਿਸ ਚਲੇ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਜੋਬ ਸੈਂਟਰ ਚਲੇ ਜਾਓ, ਤੁਹਾਨੂੰ ਪੰਜਾਬੀ ਮਿਲਣਗੇ। ਯਾਨੀ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ ਅਗਰ ਤੁਸੀਂ Wolverhampton ਆ ਗਏ ਹੋ। ਕਿਸੇ ਚਲੇ ਜਾਓ, ਪੋਸਟ ਆਫਿਸ ਚਲੇ ਜਾਓ, ਬੈਂਕ ਚਲੇ ਜਾਓ, ਮਨੀ ਚੇਂਜ ਕਰਾਉਣੀ ਹੈ, ਕੋਈ ਖਾਣ ਪੀਣ ਦਾ ਸਮਾਨ ਹੈ, ਮੈਕਡੋਨਲਡ ਜਾਣਾ ਹੈ, ਕਿਤੇ ਵੀ ਜਾਣਾ ਹੈ, ਜਿਹੜੇ ਡਿਲੀਵਰੀ ਕਰਦੇ ਨਾ ਫੂਡ ਡਿਲੀਵਰੀ, ਕੋਈ ਪੀਜ਼ੇ ਦੀ, ਮੈਕਡੋਨਲਡ ਚੋਂ, ਕੇ ਐਫ ਸੀ ਚੋਂ, ਉੱਥੇ ਵੀ ਤੁਹਾਨੂੰ ਤਕਰੀਬਨ ਸਾਰੇ ਪੰਜਾਬੀ ਮਿਲਣਗੇ। ਪੰਜਾਬੀਆਂ ਨੂੰ ਰੁਜ਼ਗਾਰ ਮਿਲ ਜਾਂਦਾ ਹੈ ਅਤੇ ਗੋਰਿਆਂ ਨੂੰ ਫਾਇਦਾ ਹੁੰਦਾ ਹੈ ਵੀ ਨਵੇਂ ਬੰਦੇ ਮਿਲ ਜਾਂਦੇ ਵੇ। ਗੋਰੇ ਤੁਹਾਨੂੰ ਪਤਾ ਇਹੋ ਜਿਹੇ ਕੰਮ ਕਰਦੇ ਨਹੀਂ ਗੇ। ਗੋਰਿਆਂ ਨੂੰ ਬ੍ਰੇਕ ਚਾਹੀਦੀ ਹੈ ਘੰਟੇ ਬਾਅਦ ਪੰਜ ਮਿੰਟ ਦੀ, ਅਤੇ ਦੇਸੀ ਬੰਦੇ ਕੋਲ ਭਾਵੇਂ ਬਾਰਾਂ ਘੰਟੇ ਕੰਮ ਕਰਾ ਲਓ, ਉਹ ਕਹਿੰਦੇ ਪੈਸੇ ਆਉਣੇ ਚਾਹੀਦੇ, ਪੈਸੇ ਲਾ ਕੇ ਆਏ ਬੜੇ। ਇਸ ਕਰਕੇ ਦੇਸੀਆਂ ਦੀ ਸੈਟਿੰਗ ਛੇਤੀ ਹੋ ਜਾਂਦੀ ਹੈ। ਲੇਕਿਨ ਅੱਜ ਕੱਲ੍ਹ ਥੋੜ੍ਹਾ ਕੰਮ ਖਰਾਬ ਹੋਇਆ ਹੈ। ਸਰਕਾਰ ਨੇ ਕਰਤੀ ਸਖਤੀ। ਲੋਕੀ ਬੜੀਆਂ ਉਮੀਦਾਂ ਲਾ ਕੇ ਆਏ ਸੀ ਵੀ ਇੰਗਲੈਂਡ ਜਿਹੜਾ ਬੰਦਾ ਆ ਜਾਏ, ਮੁੜ ਕੇ ਇੱਥੋਂ ਵਾਪਸ ਨਹੀਂ ਜਾਂਦਾ। ਲੇਕਿਨ ਹੁਣ ਆਸਤਾ ਆਸਤਾ ਕੰਮ ਉਲਟਾ ਹੋਈ ਜਾ ਰਿਹਾ ਹੈ। ਹੁਣ ਜਿਹੜਾ ਇੱਥੇ ਆਉਂਦਾ ਨਾ, ਉਹਨੂੰ ਆਉਂਦੇ ਕੋਈ ਬਹੁਤ ਅੱਛੀ ਨਿਊਜ਼ ਨਹੀਂ ਮਿਲਦੀ। ਉਹਨੂੰ ਜਿਹੜੀ ਨਿਊਜ਼ ਮਿਲਦੀ, ਥੋੜ੍ਹੀ ਬੈਡ ਹੀ ਮਿਲਦੀ ਹੈ। ਖਾਸ ਕਰਕੇ ਦੋ ਹਜ਼ਾਰ ਚੌਵੀ ਵਿੱਚ ਤਾਂ ਬਹੁਤ ਬੈਡ ਨਿਊਜ਼ ਆਈ ਨਾ, ਸਖਤੀ ਕਰੀ ਜਾ ਰਹੇ। ਲੋਕਾਂ ਨੇ ਸੋਚਿਆ ਸੀ ਸਰਕਾਰ ਨਵੀਂ ਆਈ ਹੈ, ਇਹ ਵੀ ਕੋਈ ਢਿੱਲ ਦੇਗੀ ਵੀਜ਼ੇ 'ਚ, ਉਹਨਾਂ ਵੀ ਕੁਛ ਨਹੀਂ ਕੀਤਾ। ਕੈਨੇਡਾ 'ਚ ਵੀ ਬੁਰੇ ਬੁਰੇ ਹਾਲ ਹੈ। ਉੱਥੇ ਤੁਸੀਂ ਵੇਖ ਰਹੇ ਹੋ, ਉੱਥੇ ਵੀ ਲੋਕਾਂ ਤੁੱਕੇ ਲਾਏ ਸੀ ਪਹਿਲਾਂ, ਵਿਜ਼ਟਰ ਵੀਜ਼ੇ ਜਾਂਦੇ ਸੀ ਕਿ ਜਾ ਕੇ ਉੱਥੇ ਕੰਮ ਕੁਮ ਸ਼ੁਰੂ ਕਰ ਦਿੰਦੇ ਸੀ, ਵਰਕ ਪਰਮਿਟ ਕਰ ਲੈਂਦੇ ਸੀ, ਲੈ ਲੈਂਦੇ ਸੀ।
ਥੋੜ੍ਹਾ ਦੇ ਲੈ ਕੇ ਅਤੇ ਕੰਮ ਚੱਲੀ ਜਾਂਦਾ ਸੀ। ਉਹਨੇ ਸਰਕਾਰ ਨੇ ਸਖਤੀ ਕਰਤੀ ਹੈ, ਇੰਗਲੈਂਡ ਨੇ ਵੀ ਸਖਤੀ ਕਰਤੀ ਹੈ, ਛਾਪੇ ਛੁਪੇ ਬੜੇ ਪੈ ਰਹੇ ਇੱਥੇ ਵੀ ਜਿਹੜੇ ਇਲੀਗਲ ਕੰਮ ਕਰਦੇ ਵੇ। ਇਹ ਦੋ ਚਾਰ ਦਿਨ ਹੋਏ ਵੀ ਅੱਸੀ ਪਚਾਸੀ ਬੰਦੇ ਫੜੇ ਗਏ ਸੀ। ਤਕਰੀਬਨ ਰੋਜ਼ ਕੋਈ ਨਾ ਕੋਈ ਕੋਈ ਨਾ ਕੋਈ ਕਾਰਵਾਈ ਕਰਦੇ ਰਹਿੰਦੇ ਵੇ। ਇਸ ਕਰਕੇ ਦੋਸਤੋ, ਜਿੱਥੇ ਵੀ ਤੁਸੀਂ ਰਹਿੰਦੇ ਨਾ, ਬਚ ਮੋੜ ਤੋਂ ਰਹੋ। ਬਾਕੀ ਮੁਲਕ ਅੱਜ ਕੱਲ੍ਹ ਉਹੀ ਚਲੋ ਜਿੱਥੇ ਤੁਹਾਨੂੰ ਪੱਕੇ ਹੋਣ ਦੇ ਚਾਂਸ ਹੈ। ਜੇ ਤੇ ਪੈਸੇ ਪੂਸੇ ਖੁੱਲ੍ਹੇ ਵੇ, ਫਿਰ ਤੇ ਕੋਈ ਗੱਲ ਨਹੀਂ, ਆ ਜਾਓ ਇੰਗਲੈਂਡ, ਆ ਜਾਓ ਕੈਨੇਡਾ, ਆ ਜਾਓ, ਫਿਰ ਕੋਈ ਗੱਲ ਨਹੀਂ। ਅਤੇ ਜੇ ਗੁੰਜਾਇਸ਼ ਨਹੀਂ ਹੈਗੀ ਤਾਂ ਫਿਰ ਦੋਸਤੋ ਸੋਚ ਸਮਝ ਕੇ ਪੈਸੇ ਖਰਚ ਕਰੋ। ਏਜੰਟਾਂ ਦੇ ਚੱਕਰ 'ਚ ਨਾ ਪਓ। ਏਜੰਟਾਂ ਨੇ ਕਦੀ ਨਹੀਂ ਕਹਿਣਾ ਵੀ ਕੁੜੀ ਹੋਏਗੀ ਤੁਹਾਡੇ ਘਰ, ਉਹਨਾਂ ਨੇ ਕਹਿਣਾ ਜੀ ਮੁੰਡਾ ਹੋਏਗਾ ਜੀ। ਇਸ ਕਰਕੇ ਬਚ ਮੁੜ ਤੋਂ ਰਹੋ। ਆਪਣਾ ਭਲਾ ਤੁਸੀਂ ਆਪ ਸੋਚੋ। ਪੈਸੇ ਇੱਕ ਵਾਰੀ ਖਰਾਬ ਹੋ ਗਏ ਨਾ ਤੇ ਮੁੜ ਕੇ ਕਵਰ ਨਹੀਂ ਹੋਣੇ, ਖਾਸ ਕਰਕੇ ਇਹਨਾਂ ਮੁਲਕਾਂ 'ਚ ਵੀ। ਅੱਜ ਕੱਲ੍ਹ ਕੰਮ ਦੀ ਪੋਜੀਸ਼ਨ ਖਰਾਬ ਹੈਗੀ ਥੋੜ੍ਹੀ ਕੁ। ਜੇ ਕੰਮ ਕੁੰਮ ਮਿਲ ਜੇ ਫਿਰ ਵੀ ਗੱਲ ਕੋਈ ਨਹੀਂ, ਫਿਰ ਜਦੋਂ ਬੰਦੇ ਕੋਲ ਵੀਜ਼ਾ ਵੀ ਨਹੀਂ ਹੁੰਦਾ, ਉਹਨੂੰ ਹੋਰ ਮੁਸ਼ਕਲ ਹੋ ਜਾਂਦੀ ਹੈ। ਇੰਗਲੈਂਡ ਦੇ ਲੋਕੀ ਬੜੇ ਪੁਰਾਣੇ ਪੰਦਰਾਂ ਪੰਦਰਾਂ ਸਾਲ ਤੋਂ ਰਹਿ ਰਹੇ, ਉਹਨਾਂ ਦੇ ਪੇਪਰ ਨਹੀਂ ਬਣੇ। ਪਹਿਲਾਂ ਲੋਕਾਂ ਨੂੰ ਪੁਰਤਗਾਲ ਦਾ ਆਸਰਾ ਸੀ, ਉਹ ਵੀ ਖਤਮ ਹੋ ਗਿਆ ਕੰਮ। ਹੁਣ ਲੋਕ ਸਾਰੇ ਚੱਕਰ 'ਚ ਪਏ। ਦੇਖੋ ਰੱਬ ਦੇ ਰੰਗ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ।